ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਣਾ ਕੁਛ ਦੇਰ ਪਹਿਲੋਂ ਮੱਪੀ ਭਾਈ ਦੀ ਵੀਡੀਓ ਕੀਤੀ ਸੀ, ਉੱਗੀ ਤੋਂ ਆ ਭਾਜੀ, ਬਹੁਤ ਵਧੀਆ ਪਲੇਅਰ ਰਹੇ ਆ। ਤੇ ਅੱਜ ਆਪਾਂ ਵੀਰ ਕੋ ਦੁਬਾਰਾ ਆਏ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਪਹਿਲਾਂ ਸਿਹਤ ਦਾ ਸੁਣਾਓ, ਕਿੱਦਾਂ ਹੁਣ ਠੀਕ ਹੋ?
ਸਿਹਤ ਠੀਕ ਆ ਭਾਜੀ, ਮੇਰਾ ਥੋੜ੍ਹਾ ਦਿਮਾਗ ਦਾ ਆਪਰੇਸ਼ਨ ਹੋਇਆ ਸੀ, ਉਹਦੇ ਕਰਕੇ ਮੈਨੂੰ ਚੇਤਾ ਭੁੱਲਦਾ ਵਾ ਦਿਮਾਗ 'ਚ।
ਅੱਛਾ।
ਚੇਤਾ ਭੁੱਲਦਾ ਵਾ, ਚੱਕਰ ਆਉਂਦੇ ਆ ਤੁਰਨ ਲੱਗੇ ਨੂੰ।
ਜਿੱਦਾਂ ਮੈਂ ਹੁਣ ਆਇਆ ਵਾਂ, ਮੇਰਾ ਆਪਣੇ ਪਤਾ ਲੱਗ ਗਿਆ ਤੁਹਾਨੂੰ?
ਤੁਹਾਨੂੰ ਪਤਾ ਲੱਗ ਗਿਆ, ਤੁਹਾਡਾ ਮੈਨੂੰ ਪਤਾ ਲੱਗਿਆ, ਤੁਸੀਂ ਮੈਨੂੰ ਪਹਿਲਾਂ ਮਿਲ ਕੇ ਗਏ ਸੀ, ਪਤਾ ਲੱਗ ਗਿਆ।
ਅੱਛਾ।
ਜਿਹੜੇ ਬੰਦੇ ਮੈਨੂੰ ਦੇਰ ਬਾਅਦ ਮਿਲਦੇ ਉਹਨਾਂ ਦਾ ਮੈਨੂੰ ਚੇਤਾ ਹੀ ਨਹੀਂ ਹੁੰਦਾ ਕਈਆਂ ਦਾ।
ਅੱਛਾ।
ਹਾਂ, ਕਈਆਂ ਦਾ ਮੈਨੂੰ ਉੱਦਾਂ ਨਹੀਂ ਚੇਤਾ ਨਹੀਂ, ਉਹਦਾ ਬੰਦੇ ਦਾ ਨਾਂ ਕੀ ਆ, ਕਿ ਕਿਹੜਾ ਪਿੰਡ, ਕੁਛ ਨਹੀਂ ਪਤਾ ਲੱਗਦਾ।
ਹੂੰ।
ਇੱਧਰ ਮੈਂ ਬਾਹਰ ਬਹਿ ਜਾਂਦਾ ਹੁੰਦਾ ਰੋਡ 'ਤੇ, ਕਈ ਬੰਦੇ ਮੈਨੂੰ ਬੁਲਾ ਕੇ ਜਾਂਦੇ ਹੁੰਦੇ ਆ, ਮੈਂ ਉੱਦਾਂ ਹੀ ਵੈਸੇ ਹੀ ਹੱਥ ਖੜ੍ਹਾ ਕਰ ਦਿੰਦਾ ਹੁੰਦਾ ਉੱਦਾਂ ਹੀ।
ਹੂੰ। ਅੱਛਾ ਜੀ। ਅੱਛਾ।
ਮੈਂ ਕਿਹਾ
ਜਿਹੜੇ ਤੇ ਤੁਹਾਨੂੰ ਨਹੀਂ ਵੀ ਆਪਣੇ ਜਿਨ੍ਹਾਂ ਦਾ ਪਤਾ, ਤੇ ਉਦਾਂ ਹੀ ਹੱਥ ਖੜਾ ਕਰ ਦਿੰਦੇ।
ਮੈਨੂੰ ਚੇਤਾ ਹੀ ਨਹੀਂ ਹੁੰਦਾ ਹੁੰਦਾ ਵੀ ਕੌਣ ਆ ਉਹ।
ਅੱਛਾ।
ਉਹ ਬੁਲਾਉਂਦੇ ਆ ਐਂ ਹੱਥ ਖੜ੍ਹਾ ਕਰਕੇ ਹਾਲ ਚਾਲ ਹੀ ਪੁੱਛ ਜਾਂਦੇ ਕਿੱਦਾਂ ਠੀਕ ਆ, ਮੈਂ ਹੱਥ ਖੜ੍ਹਾ ਕਰ ਦਿੰਦਾ ਹੁੰਦਾ
ਹਾਂ। ਹਾਂ। ਅੱਛਾ।
ਵੀ ਠੀਕ ਆ।
ਮੱਪੀ ਭਾ, ਤਕਰੀਬਨ ਆਪਾਂ ਨੂੰ ਇੱਕ ਸਾਲ ਤਾਂ ਹੋ ਚੱਲਾ ਵੀਡੀਓ ਕੀਤੀ ਨੂੰ, ਹਨਾ?
ਇੱਕ ਸਾਲ ਹੋ ਗਿਆ, ਹਾਂਜੀ।
ਤੇ ਇੱਕ ਸਾਲ ਦੇ ਵਿੱਚ ਥੋੜਾ ਬਹੁਤ ਇੰਪਰੂਵਮੈਂਟ ਹੋਇਆ ਵਾ, ਜਿੱਦਾਂ ਵੀ ਤੁਹਾਡਾ ਟ੍ਰੀਟਮੈਂਟ ਚੱਲਦਾ ਪਿਆ ਸੀਗਾ?
ਨਹੀਂ, ਇੰਨਾ ਜ਼ਿਆਦਾ ਨਹੀਂ, ਮੇਰੇ ਸਰੀਰ ਦੀ ਉਹ ਮੂਵਮੈਂਟ ਹੈ ਨਹੀਂ ਗੀ।
ਅੱਛਾ।
ਹਾਂ, ਇਹ ਸਾਰੀ ਦਿਮਾਗ ਨੇ ਚਲਾਉਣਾ ਸਰੀਰ।
ਹੂੰ ਹੂੰ।
ਜੇ ਦਿਮਾਗ ਚੱਲਦਾ ਵਾ ਤਾਂ ਫਿਰ ਸਰੀਰ ਵੀ ਚੱਲਦਾ ਵਾ।
ਹੂੰ।
ਹਰ ਇੱਕ ਚੀਜ਼ 'ਤੇ ਦਿਮਾਗ ਕੰਮ ਕਰਦਾ।
ਸਹੀ ਗੱਲ ਆ।
ਮੇਰਾ ਉਹ ਦਿਮਾਗ ਨਹੀਂ ਗਾ ਸਹੀ ਪਹਿਲਾਂ ਵਾਲਾ।
ਹੂੰ। ਵੈਸੇ ਉਹਦਾ ਡਾਕਟਰ ਕੀ ਆਪਣੇ ਕਹਿੰਦੇ ਆ ਵੀ ਹੌਲੀ ਹੌਲੀ ਫਰਕ ਪੈ ਜਾਊਗਾ?
ਡਾਕਟਰ ਮੈਨੂੰ ਇਹੀ ਕਹਿੰਦਾ ਵਾ ਵੀ ਯੰਗ ਏਜ ਆ, ਹੌਲੀ ਹੌਲੀ ਫਰਕ ਪੈ ਜਾਣਾ।
ਅੱਛਾ।
ਇੱਕ ਡਾਕਟਰ ਨੇ ਤਾਂ ਮੈਨੂੰ ਨਾ ਹੀ ਕਰਤੀ ਸੀਗੀ, ਉਹ ਮੈਂ ਛੱਡਤਾ ਸੀ ਡਾਕਟਰ।
ਹੂੰ ਹੂੰ।
ਜਿੱਥੋਂ ਪਹਿਲਾਂ ਮੇਰੇ ਦਾ ਮੈਂ ਉਹਨੂੰ ਪੁੱਛਿਆ ਸੀਗਾ, ਡੇਢ ਸਾਲ ਹੋ ਗਿਆ ਦਵਾਈ ਖਾਂਦੇ ਨੂੰ।
ਹੂੰ।
ਮੈਂ ਡਾਕਟਰ ਸਾਹਿਬ ਮੈਂ ਕਦੋਂ ਠੀਕ ਹੋਣਾ?
ਹੂੰ।
ਕਹਿੰਦਾ ਤੂੰ ਠੀਕ ਨਹੀਂ ਹੋਣਾ। ਮਨ ਜਿਹਾ ਤੋੜਿਆ ਉਹਨੇ ਮੇਰਾ।
ਹੂੰ।
ਕਹਿੰਦਾ ਕੀ ਕੰਮ ਕਰਦਾ ਸੀ? ਮੈਂ ਕਿਹਾ ਮੈਂ ਕਬੱਡੀ ਖੇਡਦਾ ਸੀ।
ਅੱਛਾ।
ਭੁੱਲ ਜਾ ਕਬੱਡੀ ਤੂੰ, ਕਹਿੰਦਾ। ਮੈਂ ਚੱਲ ਕਬੱਡੀ ਤਾਂ ਭੁੱਲ ਜਾਊਂਗਾ ਮੈਂ।
ਹੂੰ।
ਮੈਂ ਕਿਹਾ ਮੈਂ ਠੀਕ ਕਦੋਂ ਤੱਕ ਹੋਣਾ? ਠੀਕ ਨਹੀਂ ਹੋਣਾ ਤੂੰ, ਕਹਿੰਦਾ।
ਨਹੀਂ, ਜਦੋਂ ਉਹਨੇ ਇੰਨੀ ਗੱਲ ਕਹੀ ਵੀ ਕਬੱਡੀ ਭੁੱਲ ਜਾ, ਤੇ ਫਿਰ ਅਫਸੋਸ ਤਾਂ ਹੋਇਆ ਹੋਣਾ ਮੱਪੀ ਭਾ?
ਅਫਸੋਸ ਤਾਂ ਹੋਇਆ ਵਾ, ਮੇਰਾ ਮਨ ਕਰਦਾ ਮੈਂ ਖੇਡਾਂ,
ਹਾਂ।
ਦਿਲ ਕਰਦਾ ਵਾ ਖੇਡਾਂ। ਮੈਂ ਕਿਹਾ ਡਾਕਟਰ ਸਾਹਿਬ ਮੈਂ ਕਦੋਂ ਠੀਕ ਹੋਣਾ ਵਾ?
ਹੂੰ।
ਤੂੰ ਠੀਕ ਨਹੀਂ ਹੋਣਾ, ਕਹਿੰਦਾ।
ਓਏ ਹੋਏ।
ਪਤਾ ਨਹੀਂ ਇੱਦਾਂ ਕਿਉਂ ਕਹਿ ਤਾ ਉਹਨੇ।
ਨਹੀਂ ਮੱਪੀ ਭਾ, ਠੀਕ ਹੋਏਗਾ ਤੂੰ। ਆਪਣੇ ਮਨ 'ਚ ਨਹੀਂ ਕਦੀ ਇਦਾਂ ਸੋਚਣਾ।
ਮੈਂ ਹਿੰਮਤ ਨਹੀਂ ਹਾਰੀ।
ਹੂੰ।
ਕਈ ਵਾਰੀ ਇੱਕ ਹੋਰ ਤਰ੍ਹਾਂ ਹੁੰਦਾ ਵਾ, ਕਈ ਵਾਰੀ ਵੀ ਮੇਰੇ ਕੋਲ ਆਪਣੇ ਆਪ ਤੋਂ ਮੈਂ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀ ਸਕਦਾ।
ਹੂੰ।
ਘਰਦਿਆਂ ਨੂੰ ਆਵਾਜ਼ ਮਾਰਨੀ ਪੈਂਦੀ ਆ, ਮੈਨੂੰ ਆਹ ਚੀਜ਼ ਦੇ ਦਿਓ, ਮੈਨੂੰ ਉਹ ਦੇ ਦਿਓ, ਮੈਨੂੰ ਉਹ ਦੇ ਦਿਓ।
ਹੂੰ।
ਬਾਕੀ ਜਿੰਨੇ ਵੀ ਭੈਣ ਭਰਾ ਆਪਾਂ ਨੂੰ ਦੇਖ ਰਹੇ ਆ, ਆਪਾਂ ਨੂੰ ਦੱਸ ਦਈਏ ਵੀ ਆਪਾਂ ਪਹਿਲੋਂ ਵੀ ਮੱਪੀ ਭਾ ਦੀ ਵੀਡੀਓ ਕੀਤੀ ਸੀ, ਉਹਦੇ 'ਚ ਤਕਰੀਬਨ ਸਾਰੀਆਂ ਗੱਲਾਂ ਆਪਾਂ ਕੀਤੀਆਂ ਹੀ ਹੋਈਆਂ ਵਾ ਵੀ ਵੀਰ ਦੇ ਨਾਲ ਕਿੱਦਾਂ ਇਨਸੀਡੈਂਟ ਹੋਇਆ ਸੀਗਾ, ਕੀ ਚੱਕਰ ਸੀ।
ਹਾਂਜੀ ਹਾਂਜੀ
ਬਹੁਤ ਵਧੀਆ ਰੇਡਰ ਸੀ ਭਾਜੀ।
ਹਾਂਜੀ।
ਤੇ ਤੁਹਾਨੂੰ ਆਪਾਂ ਦੱਸ ਦਈਏ ਦੀਸ਼ਾ ਆਲੂਵਾਲ ਢੇਰੀਆਂ ਜਿਹੜੇ ਆਪਣੇ ਵੀਰ ਆਪਣੇ ਬਹੁਤ ਵਧੀਆ ਜਾਫੀ ਆ, ਤੇ ਉਹਨਾਂ ਦੇ ਜੀਜਾ ਜੀ ਆ ਆਪਣੇ ਭਾਜੀ, ਤੇ ਉਹਨਾਂ ਵੱਲੋਂ ਵੀ ਕਾਫੀ ਸਪੋਰਟ ਆ ਵੀ ਕਦੇ ਵੀ ਹਨਾ।
ਬਹੁਤ ਸਪੋਰਟ ਆ, ਬਹੁਤ ਸਪੋਰਟ ਆ।
ਅੱਛਾ, ਜਿੱਦਾਂ ਹੁਣ ਆਪਣੇ ਬਾਹਰ ਖੇਡਦੇ ਆ ਤੇ ਫੋਨ ਵਗੈਰਾ ਆਉਂਦਾ ਰਹਿੰਦਾ?
ਹਾਂ। ਹਾਂਜੀ ਹਾਂਜੀ।
ਅੱਛਾ।
ਉਹ ਤਾਂ ਕਹਿੰਦਾ ਹੁੰਦਾ ਦੱਸੋ ਕਿਹੜੀ ਚੀਜ਼ ਦੀ ਲੋੜ ਆ ਮੈਨੂੰ, ਕੋਈ ਨਹੀਂ ਮੈਂ ਤੁਹਾਨੂੰ ਕਰੂੰਗਾ ਸਾਰਾ ਕੁਝ।
ਹੂੰ। ਇੱਕ ਭੈਣ ਵੱਲੋਂ ਵੀ ਪੂਰਾ ਹੌਸਲਾ ਤੁਹਾਨੂੰ, ਤੁਹਾਡੇ ਵਾਈਫ ਹਨਾ ਵੀ ਬਹੁਤ ਸਾਥ ਦਿੰਦੇ ਆ।
ਉਹ ਮੇਰਾ ਸਾਥ ਪੂਰਾ। ਉਹ ਨਹੀਂ, ਉਹਨੂੰ ਹਰ ਇੱਕ ਚੀਜ਼ ਦਾ ਹੁਣ ਮੈਨੂੰ ਪਤਾ, ਉਹਨੂੰ ਪਤਾ ਵਾ ਇਹਨੇ ਕਿਹੜੇ ਟਾਈਮ 'ਤੇ ਕੀ ਖਾਣਾ ਵਾ ਅਤੇ ਕੀ ਇਹਨੇ ਪੀਣਾ ਵਾ।
ਹੂੰ।
ਪਾਣੀ ਦਾ ਵਾਟਰ ਕੂਲਰ ਆ ਮੇਰੇ ਲਾਗੇ ਹੀ ਰੱਖਿਆ ਹੋਇਆ ਵਾ ਉਹਨੇ।
ਅੱਛਾ।
ਪਾਣੀ ਹੁਣ ਮੈਂ ਪੀ ਲੈਂਦਾ ਹੁੰਦਾ, ਹੁਣ ਮੈਨੂੰ ਆਵਾਜ਼ ਨਹੀਂ ਮਾਰਨੀ ਪੈਂਦੀ ਹੈਗੀ।
ਹੂੰ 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 ਹੂੰ।
ਪਾਣੀ 'ਚ ਮੁੱਕ ਜਾਵੇ ਤਾਂ ਭਰ ਦੇਣਾ ਉਹਨੇ। ਸਵੇਰ ਨੂੰ ਇੱਕ ਵਾਰੀ ਭਰ ਦੇਣਾ, ਇੱਕ ਵਾਰੀ ਰਾਤ ਸ਼ਾਮ ਦੁਪਹਿਰ ਨੂੰ ਕਈ ਵਾਰੀ ਜ਼ਿਆਦਾ ਪੀਣਾ ਪੈ ਜਾਂਦਾ ਜੋ ਗਰਮੀ ਜ਼ਿਆਦਾ ਹੋਵੇ, ਫਿਰ ਦੁਪਹਿਰ ਨੂੰ ਵੀ ਭਰ ਦੇਣਾ, ਰਾਤ ਨੂੰ ਵੀ ਭਰ ਲੈਣਾ।
ਹਾਂਜੀ ਹਾਂਜੀ। ਮੱਪੀ ਵੀਰੇ, ਵੈਸੇ ਜਿਹੜੇ ਤੁਹਾਡੇ ਵਧੀਆ ਵਧੀਆ ਮੈਚ ਲੱਗੇ ਪਹਿਲੋਂ ਵੀ ਤੁਸੀਂ ਜਿੱਥੇ ਜਿੱਥੇ ਖੇਡਦੇ ਰਹੇ ਆ, ਤੇ ਤੁਹਾਨੂੰ ਯਾਦ ਆ?
ਹਾਂਜੀ, ਪੂਰੇ ਯਾਦ ਆ।
ਅੱਛਾ, ਉਹ ਨਹੀਂ ਭੁੱਲੇ?
ਉਹ ਹੁੰਦੇ ਆ ਯਾਦ, ਹੌਲੀ ਹੌਲੀ ਹੁੰਦੇ ਆ।
ਅੱਛਾ।
ਪਹਿਲਾਂ ਪਹਿਲਾਂ ਨਹੀਂ ਕੁਛ ਵੀ ਨਹੀਂ, ਕਈਆਂ ਮੈਨੂੰ ਪਿੰਡਾਂ ਦੇ ਰਾਹਾਂ ਦਾ ਨਹੀਂ ਚੇਤਾ ਹੈਗਾ।
ਹਾਂ। ਹੂੰ
ਪਹਿਲੋਂ ਤਾਂ ਇੱਦਾਂ ਜਾਂਦੇ ਹੁੰਦੇ ਸੀ, ਸਾਰਾ ਹੀ ਪਤਾ ਸੀ। ਮੈਂ ਇੱਧਰ ਜਾਂਦੇ ਹੁੰਦੇ ਸੀ, ਇੱਥੋਂ ਮਲਸੀਆਂ ਜਾਂਦੇ ਹੁੰਦੇ ਸੀ, ਮਲਸੀਆਂ ਤੋਂ ਮਿਹਨਤ ਲਾਉਂਦੇ ਹੁੰਦੇ ਉੱਥੇ ਕਾਸੂਪੁਰ ਪਿੰਡ।
ਹੂੰ।
ਹੁਣ ਮੈਨੂੰ ਉਹ ਪਤਾ ਨਹੀਂ ਵੀ ਅਸੀਂ ਕਿਵੇਂ ਦੀ ਜਾਂਦੇ ਹੁੰਦੇ, ਕਿੱਦਾਂ ਜਾਂ ਕਿਵੇਂ ਦੀ ਆਉਂਦੇ ਹੁੰਦੇ, ਯਾਦ ਨਹੀਂ ਗਾ।
ਹਾਂ।
ਮੇਰਾ ਦੋਸਤ ਵਾ ਹੁਣ ਉਹ ਅਮਰੀਕਾ 'ਚ ਆ ਸੋਨੂੰ, ਉਹ ਲੈ ਕੇ ਜਾਂਦਾ ਹੁੰਦਾ ਮੈਨੂੰ, ਉਹਨੂੰ ਸਾਰਾ ਕੁਝ ਪਤਾ ਸੀਗਾ।
ਅੱਛਾ।
ਮੇਰੇ ਕੋਲ ਤਾਂ ਜਿੱਦਾਂ ਸਾਈਕਲ ਵੀ ਹੈ ਨਹੀਂ ਸੀਗਾ, ਉਹਦੇ ਕੋਲ ਮੋਟਰਸਾਈਕਲ ਹੈਗਾ ਸੀਗਾ, ਉਹੀ ਲੈ ਜਾਂਦਾ ਹੁੰਦਾ ਸੀ ਆਪੇ ਮੈਨੂੰ, ਉਹੀ ਮੈਨੂੰ ਲੈ ਆਉਂਦਾ ਹੁੰਦਾ।
ਹੂੰ
ਨਾ ਕਦੀ ਉਹਨੇ ਮੈਨੂੰ ਸੈ ਤੇਲ ਤੂਲ ਦਾ ਵੀ ਨਹੀਂ ਕਿਹਾ ਵੀ ਕਦੀ ਤੇਲ ਪਾਉਣਾ ਵਾ ਜਾਂ ਆਪਣੇ ਆਪ 'ਤੇ ਤੇਲ ਪਾਉਂਦਾ ਸੀ ਉਹ।
ਹੂੰ। ਮੱਪੀ ਭਾਈ, ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ, ਜਿੱਦਾਂ ਦੀ ਵਾਈਫ ਤੁਹਾਨੂੰ ਮਿਲੀ ਆ, ਜਾਂ ਵੀ ਆਪਣੇ ਤੁਹਾਡੇ ਸਹੁਰੇ ਘਰ ਵੀ ਜਿੱਦਾਂ ਦੀਸ਼ਾ ਭਾਜੀ ਆ ਜਾਂ ਉਹਨਾਂ ਦੀ ਫੈਮਿਲੀ ਆ, ਵੀ ਤੁਹਾਡਾ ਹਰੇਕ ਪੱਖੋਂ ਉਹਨਾਂ ਨੇ ਸਪੋਰਟ ਕੀਤੀ ਆ ਤੁਹਾਡੀ, ਹਨਾ?
ਹਾਂਜੀ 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 ਹਾਂਜੀ। ਜਿੱਦਾਂ ਮੈਂ ਬਿਮਾਰ ਹੋ ਗਿਆ ਸੀਗਾ ਤਾਂ ਸਾਥ ਨਹੀਂ ਛੱਡਿਆ ਹੈਗਾ।
ਹਾਂ। ਹੂੰ। ਨਹੀਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਹਨਾ ਵੀ।
ਸਾਥ ਜੀ, ਸਾਥ ਜਿੱਦਾਂ ਮੈਂ ਆਹ ਹੁਣੇ ਮੈਂ ਵੀਡੀਓ ਦੇਖਦਾ ਹੈਗਾ, ਸੁਲਤਾਨ ਸਿੰਘਾਂ ਦੋਦ ਵਾਲਾ ਮੁੰਡਾ, ਉਹਦੀ ਡੈਥ ਹੋ ਗਈ।
ਹੂੰ। ਹਾਂ।
ਉਹਦਾ ਅਟੈਕ ਮੇਰੇ ਤੋਂ ਬਾਅਦ ਹੋਇਆ ਉਹਨੂੰ, ਉੱਦਾਂ ਅਟੈਕ ਮੇਰੇ ਤੋਂ ਬਾਅਦ ਹੋਇਆ ਵਾ।
ਹੂੰ
ਮੈਂ ਗੱਲ ਕਰਦਾ ਸੀ, ਅਟੈਕ ਸੇਮ ਹੁਣ ਮੇਰਾ ਬੀ ਪੀ ਵਧਣ ਦੇ ਕਰਕੇ ਹੋਇਆ, ਉਹਦਾ ਵੀ ਬੀ ਪੀ ਵਧਣ ਦੇ ਕਰਕੇ ਹੋਇਆ, ਡੈਥ ਹੋ ਗਈ।
ਹੂੰ ਹੂੰ ਹੂੰ।
ਜੇ ਉਹਦੀ ਉਹਦੇ ਵਾਈਫ ਉਹਦੀ ਸਪੋਰਟ ਕਰਦੀ, ਸ਼ਾਇਦ ਉਹਦੀ ਡੈਥ ਨਹੀਂ ਹੋਣੀ ਸੀ, ਉਹਦੀ ਨਹੀਂ ਹੋਣੀ ਸੀਗੀ।
ਹਾਂ, ਸਹੀ ਗੱਲ।
ਮੈਂ ਅਜੇ ਵੀ ਦੇਖਦਾ, ਮੈਂ ਕਿਹਾ ਵੀ ਉਹ ਅਟੈਕ ਉਹਨੂੰ ਮੇਰੇ ਤੋਂ ਬਾਅਦ ਹੋਇਆ ਵਾ, ਡੈਥ ਹੋ ਗਈ ਉਹਦੀ।
ਹੂੰ।
ਉਹਦੀ ਮੌਤ ਨਹੀਂ ਸੀ ਹੋਣੀ ਜੇ ਉਹਦਾ ਸਾਥ ਉਹ ਦਿੰਦੀ ਉਹਦੇ ਘਰ ਵਾਈਫ ਉਹਦੀ।
ਸਹੀ ਗੱਲ ਆ।
ਹੂੰ।
ਕਈ ਵਾਰੀ ਤਾਂ ਮੇਰੇ ਨਾਲ ਮੈਨੂੰ ਉਹ ਕਹਿੰਦਾ ਹੁੰਦਾ, ਉਹ ਵੀ ਇੱਦਾਂ ਮੇਰੇ ਵਾਂਗੂ ਬੈਠਾ ਰਹਿੰਦਾ ਹੁੰਦਾ ਘਰੇ ਹੀ।
ਹਾਂ।
ਮੈਨੂੰ ਕਹਿੰਦਾ ਹੁੰਦਾ ਕਰ ਲਿਆ ਕਰ ਫੋਨ ਮੈਨੂੰ, ਕੋਈ ਨਹੀਂ ਆਪਾਂ ਗੱਲਾਂ ਕਰਿਆ ਕਰਾਂਗੇ ਇੱਦਾਂ। ਮੈਂ ਕਿਹਾ ਯਾਰ ਤੇਰਾ ਦੁੱਖ ਮੇਰੇ ਤੋਂ ਬਹੁਤ ਵੱਡਾ ਵਾ, ਮੈਂ ਕਿੱਦਾਂ ਗੱਲਾਂ ਕਰਾਂਗਾ।
ਅੱਛਾ। ਓਏ ਹੋਏ।
ਜਦੋਂ ਮੈਂ ਤੇਰਾ ਦੁੱਖ ਸੁਣਦਾ ਨਾ, ਫਿਰ ਉਹ ਤੂੰ ਮੇਰੇ ਮੇਰੇ 'ਤੇ ਵੀ ਦੁੱਖ ਆ ਜਾਂਦਾ ਵਾ ਜ਼ਿਆਦਾ।
ਹਾਂ ਹਾਂ।
ਮੈਂ ਆਪਣੇ ਮਨ 'ਚ ਹੀ ਸੋਚਦਾ ਹੈਗਾ, ਮੈਂ ਕਿਹਾ ਨਹੀਂ ਇਹ ਮੇਰੇ ਨਾਲ ਵੀ ਜ਼ਿਆਦਾ ਵੱਡਾ ਦੁੱਖ ਹੈ ਇਹਦਾ।
ਹੂੰ
ਮੈਨੂੰ ਸਾਥ ਸਾਥ ਦੀ ਲੋੜ ਹੁੰਦੀ ਹੈ ਇਸ 'ਚ, ਬੰਦਾ ਜੋ ਬਿਮਾਰ ਹੋ ਜਾਂਦਾ ਵੀ ਉਹ ਹੁਣ ਉਹਨੂੰ ਸਾਥ ਹੈ ਨਹੀਂ ਸੀਗਾ ਕੋਈ ਵੀ।
ਹੂੰ ਹੂੰ। ਬਾਕੀ ਭੈਣ ਨਾਲ ਸਿਲਾਈ ਕਢਾਈ ਦਾ ਕੰਮ ਕਰਦੇ?
ਹਾਂ, ਇਹ ਸਿਲਾਈ ਕਰ ਲੈਂਦੀ ਸੀਗੀ। ਚਲੋ ਇਹ ਤਾਂ ਸਾਨੂੰ ਹੁਣ ਇੱਦਾਂ ਵੀ ਕਿਸੇ ਕੋਲ ਲੈਣ ਦੇਣ ਦੀ ਨਹੀਂ ਲੋੜ ਪੈਂਦੀ ਹੈਗੀ।
ਹਾਂ।
ਘਰ ਦਾ ਖਰਚਾ ਚੱਲੀ ਜਾਂਦਾ, ਜੋ ਜਿਹੜੀ ਚੀਜ਼ ਅਸੀਂ ਖਾਣੀ ਆ ਬਣਾ ਕੇ ਖਾ ਲਈਦੀ ਆ।
ਹੂੰ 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 ਹੂੰ
ਜਦੋਂ ਵੱਡਾ ਕੋਈ ਖਰਚਾ ਆ ਜਾਂਦਾ ਉਦੋਂ ਕਿਸੇ ਕੋਲ ਹੈਲਪ ਵੀ ਲੈ ਲਈਦੀ ਆ ਆਪਾਂ।
ਹੂੰ।
ਇੱਧਰ ਆਪਣੇ ਉੱਗੀ ਦਾ ਸਰਪੰਚ ਵਾ ਮੁੰਡਾ ਗੁਰਿੰਦਰ ਸਿੰਘ ਕਾਕਾ ਉਹਦਾ ਨਾਮ, ਉਹਨਾਂ ਦੀ ਜ਼ਮੀਨ ਬਹੁਤ ਹੈ ਇੱਧਰ, ਉਹਨੇ ਕੋਲਡ ਸਟੋਰ ਬਣਾਇਆ ਵਾ।
ਹਾਂਜੀ। ਹਾਂਜੀ ਹਾਂਜੀ।
ਮੈਨੂੰ ਉਹਦੇ ਬਾਹਰ ਬੈਠੇ ਨੂੰ ਉਹਨੇ ਬੁਲਾ ਕੇ ਚੱਲ ਜਾਣਾ, ਬੁਲਾ ਅਤੇ ਜਾਂਦੇ ਜਾਂਦੇ ਨੇ ਮੈਨੂੰ ਪੁੱਛ ਜਾਣਾ ਕਿੱਦਾਂ ਕਿਸੇ ਹੈਲਪ ਦੀ ਲੋੜ ਆ, ਕੋਈ ਚਾਹੀਦਾ ਕੁਛ, ਪੁੱਛ ਲੈਣਾ ਮੈਨੂੰ।
ਅੱਛਾ। ਅੱਛਾ। ਹਾਂ। ਹੂੰ ਹੂੰ
ਫਿਰ ਮੈਨੂੰ ਪੁੱਛਣ ਲੱਗਾ,
ਹੂੰ
ਕਹਿੰਦਾ ਕਿੱਦਾਂ ਠੀਕ ਆ?
ਹੂੰ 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 ਹੂੰ।
ਮੈਂ ਕਿਹਾ ਹਾਂਜੀ ਠੀਕ ਆ। ਕਿਸੇ ਹੈਲਪ ਦੀ ਲੋੜ ਆ ਦੱਸ। ਮੈਂ ਕਿਹਾ ਭਾਜੀ ਮੈਨੂੰ ਯਾਰ ਮੈਂ ਘਰੇ ਬੈਠਾ ਬੈਠਾ ਹੁਣ ਅੱਕ ਗਿਆ ਵਾਂ, ਹੁਣ ਮੈਨੂੰ ਕੰਮ ਦੇ ਦੇ, ਕੰਮ 'ਤੇ ਲਵਾ ਦੇ।
ਹਾਂ। ਹੂੰ ਹੂੰ।
ਉਹਦੀ ਗੁਰਪ੍ਰਤਾਪ ਸਿੰਘ ਵਡਾਲੇ ਨਾਲ ਅਪਰੋਚ ਆ ਬਹੁਤ ਵੱਡੀ ਉਹਨਾਂ।
ਅੱਛਾ।
ਮੈਂ ਕਿਹਾ ਭਾਜੀ ਮੈਨੂੰ ਕੰਮ ਦਵਾ ਸਕਦਾ? ਮੈਂ ਸੋਚਿਆ ਵੀ ਕੋਈ ਕੰਮ 'ਤੇ ਲਵਾ ਸਕਦਾ। ਉਹ ਕਹਿੰਦਾ ਚੱਲ ਤੂੰ ਸਾਡੇ ਸਟੋਰ 'ਚ ਆ ਜਾ ਉੱਥੇ ਤੂੰ ਦੇਖ ਲਈ, ਤੂੰ ਜੇ ਕੋਈ ਕੰਮ ਕਰ ਸਕਦਾ ਤੂੰ ਦੇਖ ਲੈ।
ਹੂੰ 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 ਹੂੰ। ਹਾਂਜੀ।
ਉੱਥੇ ਵੀ ਮੈਂ ਗਿਆ, ਮੈਂ ਕਿਹਾ ਭਾਜੀ ਦੱਸ ਮੈਨੂੰ ਕਿੱਦਾਂ ਕੀ ਕਰਨਾ। ਤੂੰ ਕਹਿੰਦਾ ਬਹਿ ਜਾ ਇੱਥੇ ਕੁਰਸੀ 'ਤੇ, ਇਹ ਕੰਮ ਕਰਦੇ ਆ ਲੇਬਰ ਵਾਲੇ, ਦੇਖ ਇਹ ਕੀ ਕਰਦੇ ਆ।
ਹੂੰ ਹੂੰ ਹੂੰ।
ਜਦੋਂ ਮੈਂ ਉਹਨੂੰ ਪੁੱਛਿਆ, ਉਹ ਕਹਿੰਦੇ ਸਾਡਾ ਸਾਰਾ ਕੰਮ ਠੇਕੇ 'ਤੇ ਹੀ ਆ।
ਅੱਛਾ।
ਮੈਂ ਕਿਹਾ ਇਹਨਾਂ ਨੂੰ ਤਾਂ ਕਹਿਣ ਦੀ ਲੋੜ ਵੀ ਨਹੀਂ ਪੈਣੀ ਹੈਗੀ, ਕੰਮ ਇਹਨਾਂ ਨੇ ਆਪ ਹੀ ਕਰੀ ਜਾਣਾ ਵਾ।
ਹਾਂ। ਹੂੰ।
ਇੱਕ ਮਹੀਨਾ ਲਾਇਆ ਮੈਂ ਉੱਥੇ ਕੋਲਡ ਸਟੋਰ 'ਚ, ਤੁਰ ਕੇ ਚੱਲ ਜਾਂਦਾ ਸੀ, ਤੁਰ ਕੇ ਆ ਜਾਂਦਾ ਸੀ, ਲਾਗੇ ਹੀ ਆ।
ਠੀਕ ਆ।
ਭਾਈ ਨੇ ਮੈਨੂੰ ਸੱਤ ਹਜ਼ਾਰ ਰੁਪਈਆ ਦਿੱਤਾ ਮਹੀਨੇ ਦਾ।
ਅੱਛਾ।
ਉਹਦੇ ਨਾਲ ਮੈਨੂੰ ਸਕੂਨ ਬਹੁਤ ਹੋਇਆ ਵੀ ਚੱਲ ਮੇਰੀ ਮਿਹਨਤ ਦੀ ਕਮਾਈ ਆ, ਮਿਹਨਤ ਦੀ ਕਮਾਈ ਆ।
ਮਿਹਨਤ ਦੀ ਕਮਾਈ ਆ, ਸਹੀ ਗੱਲ ਆ। ਹੂੰ
ਹੁਣ ਮੈਂ ਇਸ ਚੀਜ਼ ਦਾ ਕਰਕੇ ਮੈਂ ਹੁਣ ਉਹ ਬਸ ਕੰਮ ਖਤਮ ਹੋ ਗਿਆ ਸੀਗਾ ਉਦੋਂ।
ਹੂੰ।
ਇਹ ਮੇਰਾ ਮੁੰਡਾ ਗਿਆ ਉੱਥੇ, ਮੇਰੇ ਲਈ ਰੋਟੀ ਲੈ ਕੇ ਗਿਆ।
ਅੱਛਾ।
ਇਹਨੂੰ ਉਹਨੇ ਮੈਨੂੰ ਪਹਿਲੇ ਦਿਨ ਹੀ ਭਾਈ ਨੇ ਪੈ ਥੋੜ੍ਹੇ ਬਹੁਤੇ ਖਰਚਾ ਖੁਰਚਾ ਦੇ ਦਿੱਤਾ ਸੀਗਾ।
ਹਾਂ ਹਾਂ।
ਫਿਰ ਮੈਂ ਇਹਨੂੰ ਦਿੱਤੇ ਪੈਸੇ ਦਿੱਤੇ, ਮੈਂ ਕਿਹਾ ਆਹ ਲੈ ਚੀਜ਼ੀ ਲੈ ਲਈ।
ਅੱਛਾ।
ਇਹ ਜ ਇਹਨੂੰ ਪਹਿਲੇ ਦਿਨ ਹੀ ਮੈਂ ਦੇ ਦਿੱਤੇ।
ਹੂੰ
ਜਦੋਂ ਮੈਂ ਰੋਜ਼ ਕੰਮ 'ਤੇ ਜਾਣਾ ਅਤੇ ਫਿਰ ਰੋਜ਼ ਹੀ ਪਾਪਾ ਮੈਨੂੰ ਪੈਸੇ ਦੇ ਕੇ ਜਾ।
ਹੂੰ ਹੂੰ।
ਮੈਂ ਕਿਹਾ ਹੁਣ ਰੋਜ਼ ਰੋਜ਼ ਥੋੜ੍ਹੀ, ਹੁਣ ਮੈਨੂੰ ਉਹਨੇ ਮਹੀਨੇ ਬਾਅਦ ਹੀ ਦੇਣੇ ਆ।
ਸਹੀ ਗੱਲ ਆ ਮੱਪੀ ਵੀਰੇ, ਉਹੀ ਤਾਂ ਗੱਲ ਆ ਨਾ, ਮੈਂ ਵੀ ਇਹੀ ਚਾਹੁੰਦਾ ਵਾਂ ਵੀ ਜਿੱਦਾਂ ਚਲੋ ਜਿਹੜੇ ਆਪਣੇ ਭਰਾ ਵਾ ਉਹ ਵੀ ਇਹੀ ਚਾਹੁੰਦੇ ਆ ਵੀ ਵੀ ਜਿੱਦਾਂ ਹੁਣ ਭੈਣ ਆ ਤੇ ਤੁਸੀਂ ਆ ਹਨਾ, ਵੀ ਤੁਸੀਂ ਰਲ ਕੇ ਕੋਈ ਨਾ ਕੋਈ ਇਦਾਂ ਦਾ ਕੰਮ ਕਾਰ ਖੋਲ ਲਓ ਵੀ ਤੁਹਾਡਾ ਦਿਲ ਵੀ ਲੱਗਾ ਰਵੇ, ਨਾਲ ਤੁਹਾਡੇ ਘਰ ਦਾ ਸਰਕਲ ਵੀ ਚੱਲ ਜਾਵੇ ਹਨਾ।
ਹਾਂ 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 ਬੈਠਾ। ਹਾਂਜੀ ਹਾਂਜੀ, ਨਾਲੇ ਮੇਰੇ ਕੋਲ ਵੀ ਜ਼ਿਆਦਾ ਚਿਰ ਬਹਿ ਨਹੀਂ ਹੁੰਦਾ।
ਬਹਿ ਨਹੀਂ ਹੁੰਦਾ। ਹਾਂ, ਉਹਦੇ ਨਾਲ ਇਹ ਆ ਵੀ ਤੁਹਾਡਾ ਇੱਕ ਤਾਂ ਟਾਈਮ ਪਾਸ ਹੋ ਜਾਇਆ ਕਰੂਗਾ, ਇੱਕ ਥੋੜਾ ਜਿਹਾ ਬੋਡੀ ਦੀ ਮੂਵਮੈਂਟ ਹੋਊਗੀ, ਉਹਦੇ ਨਾਲ ਕੀ ਆ ਵੀ ਤੁਸੀਂ ਤੰਦਰੁਸਤ ਹੋਵੋਗੇ ਛੇਤੀ
ਹਾਂ। ਹਾਂਜੀ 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 ਹਾਂਜੀ।
ਹਨਾ।
ਇਹ ਤਾਂ ਹੁਣ ਮੇਰਾ ਮੁੰਡਾ ਵੀ ਕੰਮ ਕਰਨ ਨੂੰ ਬਹੁਤ ਕਾਹਲਾ ਵਾ, ਪਾਪਾ ਆਪਾਂ ਆਹ ਦੁਕਾਨ ਪਾ ਲਈਏ, ਆਪਾਂ ਆਹ ਕਰ ਲਈਏ, ਉਹ ਕਰ ਲਈਏ, ਇੱਦਾਂ ਕਰਦਾ ਹੁੰਦਾ।
ਅੱਛਾ। ਹਾਂ, ਨਾਲ ਉਹਦਾ ਤੁਸੀਂ ਇਕੱਠੇ ਵੀ ਖੇਡੇ ਹੋਏ ਆ ਆਪਣੇ ਤੁਸੀਂ ਤੇ ਭਾਜੀ?
ਇੱਕ ਮੈਚ ਟੀਮ 'ਚ ਨਹੀਂ ਖੇਡਦੇ, ਉੱਦਾਂ ਆਪੋਜ਼ਿਟ ਮੈਚ ਲੱਗਦੇ ਰਹਿੰਦੇ ਸੀਗੇ।
ਅੱਛਾ, ਤੇ ਉਦੋਂ ਫਿਰ ਕਿੱਦਾਂ ਦਾ ਕੰਪੀਟੀਸ਼ਨ ਹੁੰਦਾ ਸੀ ਦੋਨਾਂ 'ਚ?
ਹਾਂ। ਨਹੀਂ, ਇਹਨਾਂ ਦੀ ਟੀਮ ਤਕੜੀ ਸੀਗੀ।
ਅੱਛਾ।
ਇਹ ਟੀਮ ਤਕੜੀ ਜ਼ਿਆਦਾ ਸੀਗੀ।
ਹੂੰ
ਰਵੀ ਸੀ ਆਲੋ ਵਾਲੀ, ਉਹ ਤਕੜਾ ਰੇਡਰ ਹੁੰਦਾ ਸੀ, ਨਾਲ ਇਹਨੇ ਮਣੀ ਸੰਧੂ ਚੱਠੇ ਵਾਲਾ, ਉਹ ਵਧੀਆ ਰੇਡਰ ਹੁੰਦਾ ਸੀਗਾ।
ਹੂੰ
ਹਾਂ, ਦਿਸ਼ਾ ਆਪ ਵੀ ਵਧੀਆ ਖਿਡਾਰੀ ਸੀਗਾ।
ਹੂੰ
ਜਾਫੀ ਵਧੀਆ ਹੁੰਦੇ ਸੀ ਇਹਨਾਂ ਨੂੰ।
ਹੂੰ। ਤੁਸੀਂ ਆਪਣੇ ਉਹਨਾਂ ਤੋਂ ਸੀਨੀਅਰ ਹੁੰਦੇ ਸੀ?
ਉਮਰ 'ਚ ਮੈਂ ਸੀਨੀਅਰ ਹੀ ਹਾਂ ਉੱਦਾਂ, ਖਿਡਾਰੀ ਉਹ ਜ਼ਿਆਦਾ ਵਧੀਆ ਹੁੰਦਾ।
ਹਾਂ ਹਾਂ। ਅੱਛਾ, ਠੀਕ ਆ।
ਹੂੰ ਹੂੰ।
ਵੈਸੇ ਹੁਣ ਕਬੱਡੀ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਆਪਸ 'ਚ?
ਹਾਂਜੀ ਹਾਂਜੀ।
ਅੱਛਾ
ਨਹੀਂ, ਹੁਣ ਉਹ ਹੋਰ ਤਰ੍ਹਾਂ ਖੇਡ, ਉਹ ਕਹਿੰਦਾ ਭਾਜੀ ਹੋਰ ਗ- ਕਬੱਡੀ ਉਹੋ ਜਿਹੀ ਨਹੀਂ ਗੀ, ਪਹਿਲਾਂ ਵਾਲੀ ਨਹੀਂ ਗੀ ਹੈਗੀ।
ਅੱਛਾ,
ਹੂੰ। ਮੈਂ ਫਿਰ ਸੋਚਦਾ ਪਤਾ ਨਹੀਂ ਕਿੱਦਾਂ ਦੀ ਹੋਊਗੀ ਹੋਊਗੀ ਕਬੱਡੀ।
ਸਹੀ ਗੱਲ ਆ। ਕਬੱਡੀ ਮੱਪੀ ਭਾ ਹੁਣ ਹੋ ਗਈ ਆ ਸਪੀਡੀ,
ਹੂੰ।
ਪਹਿਲੋਂ ਕਬੱਡੀ ਹੀ ਜਾਣ ਵਾਲੀ
ਹਾਂਜੀ ਹਾਂਜੀ।
ਪਲੇਅਰ, ਤਕਨੀਕ ਤਾਂ ਚਲੋ ਹੁਣ ਵੀ ਹੈਗੀ ਆ, ਬਟ ਥੋੜਾ ਕੰਮ ਫਾਸਟ ਹੋ ਗਿਆ। ਉਦੋਂ ਕੀ ਸੀ, ਉਦੋਂ ਮੈਚ ਵੱਡੇ ਸੀਗੇ, ਟਾਈਮ ਮਿਲ ਜਾਂਦਾ ਸੀ। ਹੁਣ ਸਮਾਂ ਥੋੜਾ ਵਾ, ਮੈਚ ਛੋਟੇ ਆ, ਫਿਰ ਉਸ ਹਿਸਾਬ ਨਾਲ ਗੇਮ ਵੀ ਫਾਸਟ ਹੋ ਗਈ ਆ।
ਹੂੰ। ਹਾਂਜੀ ਹਾਂਜੀ, ਸਾਰਾ ਕੁਝ ਹੀ ਫਾਸਟ ਫਾਸਟ ਚੱਲੀ ਜਾਂਦੀ, ਜ਼ਿੰਦਗੀ ਫਾਸਟ ਹੋ ਗਈ ਸਾਰੀ।
ਹਾਂ, ਤੇ ਤੁਸੀਂ ਆਪਣੇ ਟਾਈਮ ਭਾਈ ਇੱਕ ਮੈਚ ਦੇ ਵਿੱਚ ਕਿੰਨੀਆਂ ਕਬੱਡੀਆਂ ਪਾਈਆਂ ਮੱਪੀ ਭਾ?
ਇੱਕ ਇੱਥੇ ਰਸੂਲਪੁਰ ਮੈਂ ਖੇਡਦਾ ਹੁੰਦਾ ਸੀ, ਪੂਰਾ ਸਾਰਾ ਦਿਨ ਹੀ ਖੇਡਦੇ ਰਹਿਣਾ, ਪੂਰੇ ਇੱਕ ਦਿਨ 'ਚ ਇੱਕ ਹੀ ਜੱਫਾ, ਇੱਕ ਹੀ ਜੱਫਾ।
ਹਾਂ ਹਾਂ। ਸਾਰਾ ਦਿਨ? ਸਾਰੇ ਦਿਨ ਚ?
ਸਾਰੇ ਦਿਨ 'ਚ ਇੱਕ ਹੀ ਜੱਫਾ। ਦੋ ਦੋ ਤਿੰਨ ਸਾਲ ਤਾਂ ਇੱਦਾਂ ਹੀ ਮੈਨੂੰ ਹੁੰਦਾ ਹੁੰਦਾ। ਮੇਰੇ ਨਾਲ ਦਾ ਖਿਡਾਰੀ ਕਹਿੰਦਾ ਹੁੰਦਾ ਸੀ, ਉਹਦੀ ਡੈਥ ਹੋ ਗਈ ਵਿਚਾਰੇ ਦੀ।
ਹੂੰ
ਕਹਿੰਦਾ ਭਾਈ ਤੇਰੇ, ਕਹਿੰਦਾ ਮੱਪੀ ਤੇਰੀ ਤਾਂ, ਕਹਿੰਦਾ ਹਰ ਵਾਰੀ ਤੂੰ ਵਧੀਆ ਖੇਡ ਜਾਂਦਾ ਕੁਦਰਤੀ ਤੌਰ 'ਤੇ।
ਹੂੰ
ਪੂਰੇ ਦਿਨ 'ਚ ਇੱਕ ਹੀ ਜੱਫਾ ਹੁੰਦਾ ਸੀ, ਕਦੀ ਸੈਮੀ ਫਾਈਨਲ 'ਚ ਜਾਂ ਫਾਈਨਲ 'ਚ ਲੱਗ ਜਾਣਾ।
ਹੂੰ। ਮੱਪੀ ਭਾ, ਆਪਣੇ ਪਰਸਨਲੀ ਤੁਹਾਨੂੰ ਕਿਹੜੇ ਪਲੇਅਰ ਦੀ ਖੇਡ ਵਧੀਆ ਲੱਗਦੀ?
ਹੁਣ ਜਿਹੜੇ ਖੇਡਦੇ
ਹਾਂ, ਜਿਹੜੇ ਹੁਣ ਖੇਡਦੇ ਪਏ ਮੌਜੂਦਾ ਇਸ ਟਾਈਮ।
ਜ਼ਿਆਦਾ ਮੇਰਾ ਮਨ ਹੀ ਨਹੀਂ ਕਰਦਾ ਹੈਗਾ ਮੈਚ ਦੇਖਣ ਨੂੰ, ਮੈਨੂੰ ਉਹ ਸੈਡ ਹੋ ਜਾਂਦਾ ਮੈਂ ਦੇਖ ਕੇ।
ਅੱਛਾ, ਕਿਉਂ?
ਮੈਨੂੰ ਆਪਣਾ ਚੇਤਾ ਆ ਜਾਂਦਾ ਵੀ ਮੈਂ ਵੀ ਖੇਡਦਾ, ਹਜੇ ਇੰਨੀ ਉਮਰ ਨਹੀਂ ਸੀ, ਮੈਂ ਖੇਡਣਾ ਹੀ ਸੀਗਾ।
ਹੂੰ।
ਹਾਂ, ਮਿਹਨਤ ਲਾ ਕੇ ਬੰਦਾ ਖੇਡੀ ਜਾਣਾ ਸੀ, ਕੋਈ ਚੱਕਰ ਹੀ ਨਹੀਂ।
ਜਦੋਂ ਮੈਚ ਦੇਖਦੇ ਆ ਉਦੋਂ ਫਿਰ ਮਹਿਸੂਸ ਹੁੰਦਾ।
ਕਈ ਖਿਡਾਰੀ ਇੱਦਾਂ ਦੇ ਵੀ ਸੀਗੇ ਜਿਹੜਾ ਕੋ ਕਦੀ ਮੈਂ ਫੜ ਹੀ ਨਹੀਂ ਸੀ ਹੋਇਆ, ਤਾਂ ਹੁਣ ਉਹ ਸਟਾਰ ਆ।
ਹੂੰ। ਅੱਛਾ।
ਹਾਂ, ਉਹ ਪੂਰੇ ਸਟਾਰ ਆ, ਉਹ ਸੀਜ਼ਨ ਦੇ ਬੈਸਟ ਹੁੰਦੇ ਆ ਖਿਡਾਰੀ ਇੱਦਾਂ।
ਅੱਛਾ।
ਹਾਂ।
ਇਹ ਆਪਣੇ ਕਿਹੜੇ ਕਿਹੜੇ ਖਿਡਾਰੀਆਂ ਨਾਲ ਖੇਡੇ ਹੋਏ?
ਆਹ ਮੁੰਡਾ ਮੈਂ ਦੇਖਿਆ ਸੀਗਾ, ਬਿੱਲੀ ਜਿਹੜਾ ਲੱਲੀਆਂ ਵਾਲਾ ਵਾ, ਉਹ ਸੀਜ਼ਨ ਦਾ ਬੈਸਟ ਨਿਕਲਿਆ ਪਿਛਲੇ ਦਾ।
ਹਾਂ। ਹਾਂ।
ਨਹੀਂ ਸੀ ਉਹ ਕੋ ਮੈਂ ਕਦੀ ਵੀ ਨਹੀਂ ਸੀ ਜੱਫਾ ਖਾਧਾ, ਕਦੀ ਵੀ ਨਹੀਂ।
ਅੱਛਾ।
ਉਹ ਨਾ ਨਵਾਂ ਵੀ ਸੀਗਾ ਨਾਲੇ, ਮੈਂ ਇਹ ਤਾਂ ਕਹਿੰਦਾ ਵੀ ਉਹ ਨਵਾਂ ਹੀ ਸੀਗਾ, ਉਹ ਗੇਮ ਹੀ ਬਾਅਦ ਚੋਂ ਬਣੀ ਸੀਗੀ।
ਹੂੰ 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 ਹੂੰ।
ਹੂੰ
ਹੋਰ ਉਹ ਤੋਂ ਇਲਾਵਾ ਮੈਂ ਨਾ ਗੱਲਾਂ ਤੁਹਾਨੂੰ ਤਾਂ ਪੁੱਛਦਾ ਪਿਆ ਵੀ ਤੁਹਾਨੂੰ ਯਾਦ ਆਵੇ ਥੋੜਾ ਬਹੁਤ।
ਹੂੰ ਉਹ ਜੱਗਾ ਇੱਕ ਵਾਰੀ ਫੜ ਗਿਆ ਸੀ ਮੈਨੂੰ, ਉਹ ਵੀ ਬਹੁਤ ਤਗ- ਤਕੜਾ ਖੇਡਦਾ, ਚਿੱਟੀ ਵਾਲਾ।
ਜੱਗਾ ਚਿੱਟੀ ਚਿੱਟੀ ਵਾਲਾ।
ਹਾਂ, ਉਹ ਇੱਕ ਵਾਰੀ ਇੱਕ ਜੱਫਾ ਲਾ ਗਿਆ ਸੀ।
ਅੱਛਾ, ਠੀਕ ਆ ਠੀਕ ਆ।
ਹੂੰ ਤਲਵੰਡੀ ਸਲੇਮ ਹੋਇਆ ਸੀ ਮੈਚ, ਦੋ ਹਜ਼ਾਰ ਦਸ ਦੀ ਗੱਲ ਆ, ਗਿਆਰਾਂ 'ਚ ਮੈਂ ਬਾਹਰ ਚਲ ਗਿਆ ਸੀਗਾ।
ਅੱਛਾ। ਅੱਛਾ।
ਹਾਂ, ਵਧੀਆ ਮੈਚ ਹੋਇਆ ਸੀ ਸਾਡਾ।
ਹੂੰ।
ਤਲਵੰਡੀ ਸਲੇਮ ਦਾ ਰਛਪਾਲ ਖਿਡਾਰੀ ਸੀ, ਉਹਨੇ ਵਧੀਆ ਟੀਮ ਬਣਾਈ ਹੋਈ ਸੀਗੀ।
ਅੱਛਾ।
Pala jalalpuria ਸੱਦਿਆ ਹੋਇਆ ਉਹਨੇ, ਅਤੇ ਉਹ ਸੰਦੀਪ ਨੰਗਲ ਅੰਬੀਆਂ ਵਾਲਾ ਹੈਗਾ, ਰਛਪਾਲ ਆਪ ਵੀ ਸੀਗਾ, ਨਾਲ ਉਹਦੇ ਨਾਲ ਤੋਤਾ ਸੀ ਮੱਲੀਆਂ ਵਾਲਾ ਖੇਡਦਾ।
ਹੂੰ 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 ਹੂੰ। ਅੱਛਾ।
ਵਧੀਆ ਖੇਡ ਗਿਆ ਸੀ ਮੈਂ ਉੱਥੇ। ਮੈਨੂੰ ਮੇਰੇ ਕੋਲ ਟਰੋਫੀ ਵੀ ਹੋਣੀ ਹੈ ਇੱਧਰ ਪਈ ਕਿਤੇ।
ਹੂੰ ਹੂੰ।
ਮੈਨੂੰ ਉਹਨਾਂ ਨੇ ਕਮੇਟੀ ਵਾਲਿਆਂ ਸਨਮਾਨ ਕੀਤਾ ਹੈਗਾ।
ਅੱਛਾ।
ਹਾਂ, ਸੰਦੀਪ ਨੰਗਲ ਅੰਬੀਆਂ ਵਾਲਾ ਸੀ, ਪਾਲਾ ਸੀਗਾ, ਤਾਂ ਉਹ ਵੀ ਸੀਗਾ ਦੂਜਾ ਰਛਪਾਲ ਆਪ ਵੀ ਸੀਗਾ, ਤੋਤਾ ਵੀ ਸੀਗਾ।
ਹੂੰ।
ਵਧੀਆ ਖੇਡਦੇ ਸੀਗੇ।
ਸੰਦੀਪ ਭਾਜੀ ਤੁਹਾਨੂੰ ਪਰਸਨਲੀ ਕਿੱਦਾਂ ਦਾ ਪਲੇਅਰ ਲੱਗਦਾ ਸੀ, ਸੰਦੀਪ ਨੰਗਲ ਅੰਬੀਆਂ?
ਉਹ ਟੈਕਨੀਕਲੀ ਬੰਦੇ ਨੂੰ ਫੜ ਲੈਂਦਾ, ਮੈਂ ਅੱਗੇ ਵੀ ਸੋਚਦਾ ਸੀਗਾ, ਤਕਨੀਕ ਨਾਲ ਫੜਦਾ ਸੀ ਬੰਦੇ ਨੂੰ।
ਹਾਂ ਹਾਂ। ਅੱਛਾ।
ਤਕਨੀਕ ਨਾਲ ਜਿਹੜਾ ਉਹਨੂੰ ਇਹ ਸਮਝ ਆ ਜਾਂਦੀ ਵੀ ਇਹ ਬੰਦਾ ਕਿੱਦਾਂ ਫੜ ਹੋਣਾ ਵਾ।
ਹੂੰ ਹੂੰ ਹੂੰ
ਜੇ ਰੇਡਰ ਆ ਤੇਜ਼ ਆ, ਸਾਡੇ ਸਾਬੀ ਮੱਲੀਆਂ ਵਾਲਾ ਬਹੁਤ ਵਧੀਆ ਹੈਗਾ।
ਹੂੰ।
ਇੱਕ ਵਾਰੀ ਮੈਂ ਕਪੂਰਥਲੇ ਕੱਪ 'ਤੇ ਦੇਖਿਆ, ਫੜ ਨਹੀਂ ਸੀ ਹੁੰਦਾ, ਉਹ ਘੇਰੀ ਘੁਮਾ ਕੇ ਅਗਲੀ ਆ ਕੇ ਸਾਈਡ ਨੂੰ ਕੱਢ ਦਿੰਦਾ ਸੀ ਉਹਨੂੰ।
ਅੱਛਾ। ਸੰਦੀਪ
ਹਾਂ, ਉਹ ਤੇਜ਼ ਹੀ ਬਹੁਤ ਸੀਗਾ ਖਿਡਾਰੀ ਸਾਬੀ ਮੱਲੀਆਂ ਵਾਲਾ, ਹੱਥ ਲਾ ਕੇ ਤਾਂ ਹੱਥ ਨਹੀਂ ਸੀ ਆਉਂਦਾ ਹੁੰਦਾ, ਘੇਰੀ ਘੁਮਾ ਕੇ ਉਹਨੇ ਸਾਈਡ 'ਤੇ ਧ- ਧੱਕਾ ਮਾਰ ਕੇ ਬਾਹਰ ਕੱਢਤਾ ਉਹਨੇ।
ਦੇਖ ਲਓ। ਹਾਂ। ਹੂੰ
ਉਹਨੂੰ ਪਤਾ ਇਹ ਵੀ ਜੇ ਇਹਨੂੰ ਫੜਨ ਲੱਗੇ ਤਾਂ ਫੜ ਹੋਣਾ ਨੀਗਾ ਇਹ, ਇਹਦੇ ਇਹਦੇ ਜਿੰਨਾ ਨੱਠ ਹੋਣਾ ਨੀਗਾ।
ਹੂੰ।
ਮੈਂ ਕਪੂਰਥਲੇ ਕੱਪ 'ਤੇ ਦੇਖਿਆ ਗੁਰੂ ਨਾਨਕ ਸਟੇਡੀਅਮ, ਘੇਰੀ ਘੁਮਾ ਕੇ ਉਹਨੇ ਭੱਜੇ ਜਾਂਦੇ ਨੂੰ ਮਾੜਾ ਸਾਈਡ ਦੇ ਦਿੱਤੀ, ਸਾਈਡ ਦੇ ਕੇ ਆਪਦੀ ਤੇ ਤੇਜ਼ੀ ਦੇ ਨਾਲ ਹੀ ਉਹ ਕੇ ਬਾਹਰ ਹੋ ਗਿਆ ਸੀ ਲਾਈਨ ਤੋਂ।
ਸਹੀ। ਅੱਛਾ। ਹੂੰ ਹੂੰ।
ਮੈਂ ਕਿਹਾ ਆਹ ਠੀਕ ਆ, ਮੈਂ ਕਿਹਾ ਤਕਨੀਕ ਨਾਲ ਫੜ ਲਿਆ।
ਹਾਂ।
ਜਾਂ ਉਹਨਾਂ ਉਹਨੂੰ ਉਹਦੇ ਮਗਰ ਤੇਜ਼ ਭੱਜ ਕੇ ਫੜ ਨਹੀਂ ਸੀ ਹੋਣਾ ਉਹਦੇ ਮਗਰ, ਜਿੰਨਾ ਉਹ ਤੇਜ਼ ਭੱਜਦਾ ਸੀਗਾ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭਾਈ।
ਭੈਣੇ, ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ ਹਨਾ, ਵੀ ਤੁਸੀਂ ਇੰਨੀ ਸਪੋਰਟ ਕੀਤੀ ਆ ਭਾਜੀ ਦੀ, ਤੇ ਉਹਦੇ ਲਈ ਤੁਹਾਡਾ ਇੱਕ ਵਾਰ ਫਿਰ ਧੰਨਵਾਦ ਹਨਾ।
ਹਾਂਜੀ। ਹਾਂਜੀ।
ਜਿੱਦਾਂ ਹੁਣ ਭਾਜੀ ਬੈੱਡ ਤੇ ਆ, ਮੈਂ ਭਾਈ ਦੇ ਨਾਲ ਗੱਲ ਕੀਤੀ ਸੀ ਵੀ ਕਹਿੰਦੇ ਵੀ ਮੇਰਾ ਦਿਲ ਕਰਦਾ ਵੀ ਮੈਂ ਕੋਈ ਨਾ ਕੋਈ ਕੰਮ ਕਰਾਂ ਹਨਾ, ਵੀ ਉਹਦੇ ਨਾਲ ਕੀ ਆ ਵੀ ਟਾਈਮ ਪਾਸ ਵੀ ਹੋ ਜਾਊਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਕੋਈ ਇਦਾਂ ਦਾ ਕੰਮ ਸੋਚਿਆ ਹੋਇਆ? ਮੈਨੂੰ ਵੈਸੇ ਇਹ ਆ ਵੀ ਤੁਸੀਂ ਦੋਨੋਂ ਕੋਈ ਨਾ ਕੋਈ ਇਦਾਂ ਦਾ ਕੰਮ ਕਰ ਲਓ ਵੀ ਜਿਹਦੇ ਨਾਲ ਵੀ ਚਲੋ ਠੀਕ ਆ ਵੀ ਭਾਜੀ ਨੂੰ ਵੀ ਹੈਲਪ ਮਿਲ ਜੂਗੀ ਹਨਾ।
ਹਾਂਜੀ।
ਤੇ ਕੋਈ ਦਿਮਾਗ 'ਚ ਹੈਗਾ ਆਪਣੇ ਕੋਈ ਵਰਕ ਸੋਚਿਆ?
ਹਾਂਜੀ, ਅਸੀਂ ਆਟਾ ਚੱਕੀ ਲਗਵਾਉਣ ਦਾ ਸੋਚਿਆ ਹੈ।
ਅੱਛਾ, ਆਟਾ ਚੱਕੀ ਇੱਥੇ ਹੈ ਨਹੀਂ ਗੀ?
ਹਾਂਜੀ। ਨਹੀਂ, ਇੱਥੇ ਨਹੀਂ ਹੈਗੀ ਗੀ।
ਅੱਛਾ।
ਉੱਗੀ ਪਿੰਡ ਆ, ਚੂੜ ਪਿੰਡ ਆ।
ਅੱਛਾ,
ਹਾਂਜੀ।
ਠੀਕ ਆ, ਠੀਕ ਆ।
ਹਾਂਜੀ।
ਤੇ ਨਾਲ ਫਿਰ ਇਹਨਾਂ ਦਾ ਹੱਥ ਬਣਾਉਣ ਵਾਸਤੇ ਫਿਰ ਕੌਣ ਹੋਣਗੇ?
ਹਾਂਜੀ, ਇਹਨਾਂ ਦੇ ਫਾਦਰ ਸਾਹਿਬ ਹੈਗੇ ਆ।
ਅੱਛਾ, ਤੇ ਉਹ ਆਪਣੇ ਇਹਨਾਂ ਦੀ ਹੈਲਪ ਕਰ ਸਕਦੇ ਪੂਰੀ ਪ੍ਰੋਪਰ ਹਨਾ?
ਹਾਂਜੀ। ਹਾਂਜੀ। ਹਾਂਜੀ।
ਹਾਂ, ਜੇ ਭੈਣ ਭਰਾ ਸਪੋਰਟ ਕਰਨ ਵੀ ਤੁਹਾਡਾ ਕੰਮ ਵਧੀਆ ਚੱਲ ਸਕਦਾ ਹੈ ਨਾ।
ਹਾਂਜੀ, ਭੈਣ ਭਰਾ ਸਪੋਰਟ ਕਰਦੇ। ਹਾਂਜੀ।
ਹਾਂ। ਤੇ ਤੇ ਭਾਜੀ ਦੇ ਨਾਲ ਹੁੰਦੀ ਰਹਿੰਦੀ ਗੱਲ?
ਹਾਂਜੀ, ਉਹਨਾਂ ਨਾਲ ਹੋ ਜਾਂਦੀ ਗੱਲ।
ਅੱਛਾ, ਜਿੱਦਾਂ ਹੁਣ ਬਾਹਰ ਖੇਡਣ ਗਏ ਆ ਤੇ ਫੋਨ ਫਾਨ ਕਰ ਲੈਂਦੇ?
ਹਾਂਜੀ। ਹਾਂਜੀ, ਫੋਨ ਕਰਦੇ ਆ ਜੀ।
ਅੱਛਾ।
ਉਹਨਾਂ ਦੇ ਸੱਟ ਲੱਗ ਗਈ ਹੈ।
ਅੱਛਾ ਅੱਛਾ।
ਜਦੋਂ ਮੈਚ ਖੇਡਣ ਗਏ ਹੀ ਆ, ਉਸੇ ਦਿਨ ਹੀ ਲੱਗ ਗਈ ਸੀਗੀ ਜਾਂਦਿਆਂ ਹੀ।
ਹੂੰ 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 ਹੂੰ।
ਹਾਂਜੀ।
ਤੇ ਦੀਦੀ ਹੁਣ ਆਪਣੇ ਕਿੱਦਾਂ ਡਾਕਟਰ ਆਪਣੇ ਕਹਿੰਦੇ ਕੀ ਆ ਵੀ ਜਿੱਦਾਂ ਤੁਸੀਂ ਮੈਡੀਸਨ ਲੈਣ ਜਾਂਦੇ ਆ, ਕੁਛ ਨਾ ਕੁਛ ਪੁੱਛਿਆ ਹੋਊਗਾ ਡਾਕਟਰਾਂ ਨੇ?
ਹਾਂਜੀ, ਬਸ ਇਹੀ ਕਹਿੰਦੇ ਹੋ ਜਾਊਗੇ ਠੀਕ।
ਅੱਛਾ, ਤੇ ਕੋਈ ਟਾਈਮ ਪੀਰੀਅਡ ਉਹਨਾਂ ਨੇ ਦੱਸਿਆ?
ਹਾਂਜੀ। ਨਹੀਂ ਟਾਈਮ।
ਹੂੰ, ਮੈਂ ਭਾਈ ਨੂੰ ਪੁੱਛਿਆ, ਮੈਂ ਕਿਹਾ ਵੀ ਮੈਚ ਦੇਖਦੇ ਹੁੰਦੇ ਆ, ਭਾਈ ਕਹਿੰਦੇ ਮੇਰਾ ਦਿਲ ਨਹੀਂ ਕਰਦਾ ਦੇਖਣ ਨੂੰ। ਦੀਦੀ ਕੋਈ ਨਹੀਂ, ਹੌਸਲਾ ਰੱਖੋ। ਆ ਹੈਲਪ ਭੇਜੀ ਸੀਗੀ ਤੇ ਬਿੱਟੂ ਭਾਜੀ ਖੀਵੇ ਵਾਲੇ, ਸਰਜੀਤ ਭਾਣੋ ਲੰਗਾ ਆਪਣੀ ਸੀਤਾ ਚਾਹਲ ਤੇ ਨਾਲ ਆਪਣੇ ਚਿੱਦੀ ਲੱਖਣ ਕੇ ਵੱਡੇ, ਵੀ ਉਹ ਕਹਿੰਦੇ ਸੀ ਚਲੋ ਜਿੰਨੀ ਵੀ ਸਾਡੇ ਕੋਲ ਹੋ ਸਕੀ ਤੇ ਅੱਗੇ ਵੀ ਕਹਿੰਦੇ ਵੀ ਅਸੀਂ ਕਰਾਂਗੇ, ਤੇ ਜੋ ਵੀ ਤੁਸੀਂ ਆਪਣਾ ਕੰਮ ਵੀ ਖੋਲ੍ਹਣਾ ਜਿੱਦਾਂ ਵੀ ਆ, ਤੇ ਬਾਕੀ ਜਿੰਨੇ ਵੀ ਆਪਣੇ ਭੈਣ ਭਰਾ ਵਾ ਉਹਨਾਂ ਨੂੰ ਵੀ ਆਪਾਂ ਅਪੀਲ ਕਰਦੇ ਹਨਾ ਵੀ ਚਲੋ ਥੋੜ੍ਹੇ ਥੋੜ੍ਹੇ ਨਾਲ ਤੁਹਾਨੂੰ ਪਤਾ ਵੀ ਬਹੁਤ ਹੋ ਜਾਂਦਾ ਹਨਾ।
ਹਾਂਜੀ। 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 ਹਾਂਜੀ।
ਤੇ ਬਾਕੀ ਤੁਸੀਂ ਕੁਛ ਅਪੀਲ ਕਰਨਾ ਚਾਹੁੰਦੇ ਆ ਆਪਣੇ ਵੱਲੋਂ?
ਬਸ ਅਸੀਂ ਭਰਾਵਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ।
ਜਿੱਦਾਂ ਤੁਸੀਂ ਸਿਲਾਈ ਦਾ ਕੰਮ ਕਰਦੇ ਆ, ਤੇ ਜੇ ਉਹ ਤੁਸੀਂ ਅੱਗੇ ਵਧਾ ਲਓ ਤੇ?
ਹਾਂਜੀ। ਉਹਨਾਂ ਦੀਆਂ ਇੱਥੇ ਦੁਕਾਨਾਂ ਹੈ ਆ।
ਅੱਛਾ,
ਹਾਂਜੀ, ਬੁਟੀਕ ਦੀਆਂ ਦੋ ਦੁਕਾਨਾਂ ਇਸੇ ਰੋਡ 'ਤੇ ਆ।
ਵੀ ਉਹ ਤੁਹਾਨੂੰ ਡਾਊਟ ਆ ਮਤਲਬ ਕਿ ਚੱਲੇ ਕਿ ਨਾ ਚੱਲੇ?
ਹਾਂਜੀ, ਚੱਲੇ ਕਿ ਨਾ ਚੱਲੇ, ਹਾਂਜੀ।
ਅੱਛਾ,
ਕੰਪੀਟੀਸ਼ਨ ਹੋ ਜਾਂਦਾ।
ਹਾਂ, ਚੱਕੀ ਦਾ ਕੰਮ ਵੈਸੇ ਤੁਹਾਨੂੰ ਆਪਣੇ ਪਤਾ ਵੀ ਚੱਲ ਸਕਦਾ।
ਹਾਂਜੀ, ਚੱਲ
ਬਹੁਤ ਚੱਲਣਾ ਵਾ, ਸਾਡੇ
ਅੱਛਾ,
ਸਕਦਾ, ਹਾਂਜੀ।
ਚੱਕੀ ਹੈ ਨਹੀਂ ਗੀ। ਮੈਨੂੰ ਪਹਿਲਾਂ ਨਹੀਂ ਪਤਾ ਵੀ ਮੈਂ ਸੋਚਦਾ ਸੀ ਚੱਕੀ ਉੱਦਾਂ ਕਦੇ ਆਪਾਂ ਲਿਆ ਕੇ ਫਿੱਟ ਕਰ ਲਾਂਗੇ ਵੀ ਮੀਟਰ 'ਤੇ ਚੱਲ ਜੂਗੀ।
ਹਾਂ। ਹੂੰ ਹੂੰ
ਉਹ ਫਿਰ ਮੈਨੂੰ ਮੈਂ ਚੱਕੀ ਵਾਲਿਆਂ ਕੋਲ ਗਿਆ, ਉਹ ਕਹਿੰਦਾ ਵੀ ਤੁਹਾਨੂੰ ਟਰਾਂਸਫਾਰਮ ਆਪਦਾ ਅੱਡ ਲੈਣਾ ਪੈਣਾ, ਕਨੈਕਸ਼ਨ ਲੈਣਾ ਪੈਣਾ ਅਤੇ ਟਰਾਂਸਫਾਰਮ ਲੱਗਣਾ ਤੁਹਾਡਾ, ਫਿਰ ਤੁਹਾਡੀ ਚੱਕੀ ਲੱਗਣ ਚੱਲਣੀ ਹੈ।
ਹੂੰ ਹੂੰ ਹੂੰ। ਅੱਛਾ, ਤੇ ਤੁਸੀਂ ਆਪਣੇ ਟਰਾਂਸਫਾਰਮ ਬਾਰੇ ਕਿਸੇ ਨਾਲ ਗੱਲ ਕੀਤੀ?
ਮੈਂ ਇੱਕ ਇੱਥੇ ਪ੍ਰਾਈਵੇਟ ਲਾਉਂਦਾ ਮੁੰਡਾ ਟਰਾਂਸਫਾਰਮ, ਉਹ ਕਰਦੇ ਬਿਜਲੀ ਦਾ ਕੰਮ, ਖੰਭੇ ਖੁੰਭੇ ਲਾਉਂਦੇ ਆ।
ਹੂੰ। ਅੱਛਾ।
ਉਹ ਕਹਿੰਦਾ ਚਾਲੀ ਹਜ਼ਾਰ ਰੁਪਏ 'ਚ ਟਰਾਂਸਫਾਰਮ ਲੱਗ ਜਾਣਾ ਤੁਹਾਡਾ।
ਅੱਛਾ, ਚਾਲੀ ਹਜ਼ਾਰ ਰੁਪਇਆ ਉਹਦੀ ਸਿਕਿਉਰਿਟੀ ਆ।
ਮੈਨੂੰ ਉਹਨੇ ਇੰਨੇ ਹੀ ਦੱਸਿਆ। ਮੈਂ ਕਿਹਾ ਵੀ ਟਰਾਂਸਫਾਰਮ ਵੀ ਲੱਗਣਾ ਦਸ ਹਾਊਸ ਪਾਵਰ ਦਾ ਕਹਿੰਦੇ ਆ।
ਹੂੰ ਹੂੰ।
ਕਹਿੰਦਾ ਚਾਲੀ ਹਜ਼ਾਰ ਰੁਪਈਆ ਲੱਗਣਾ।
ਅੱਛਾ।
ਮੈਨੂੰ ਉਹਨੇ ਇੰਨੀ ਗੱਲ ਹੀ ਕਹਿ ਕੇ ਤੇ ਚਲ ਗਿਆ।
ਹੂੰ।
ਮੈਂ ਕਿਹਾ ਚੱਲ ਇਹ ਬਿਜਲੀ ਦਾ ਕੰਮ ਕਰਦਾ, ਇਹਨਾਂ ਕਰ ਲੈਂਦਾ ਗੱਲ, ਵੀ ਇਹ ਇਹ ਕੀ ਸਲਾਹ ਦਿੰਦਾ।
ਕਰ ਲੈਂਦੇ ਗੱਲ। ਮੱਪੀ ਵੀਰੇ, ਆਪਣਾ ਲਾਸਟ ਦੇ ਵਿੱਚ ਫੋਨ ਨੰਬਰ ਬੋਲ ਦਿਓ, ਜਿਹੜੇ ਭੈਣ ਭਰਾਵਾਂ ਨੇ ਚਲੋ ਤੁਹਾਨੂੰ ਫੋਨ ਕਰਨੇ ਹਨਾ।
ਫੋਨ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਸੈਂਤੀ ਛਿਆਨਵੇਂ।
ਤੇ ਬਾਕੀ ਜਿੰਨੇ ਵੀ ਆਪਣੇ ਭੈਣ ਭਰਾ ਹਨਾ, ਕੋਈ ਚਲੋ ਚੱਕੀ ਲਵਾਉਣ ਦੇ ਵਿੱਚ ਵੀ ਜਿਨ੍ਹਾਂ ਦਾ ਚੱਕੀ ਦਾ ਕੰਮ ਹੋਵੇ ਹਨਾ, ਥੋੜ੍ਹੀ ਜਿਹੀ ਸਸਤੀ ਪੈ ਜੂ ਆਪਾਂ ਨੂੰ, ਤੇ ਉਹ ਵੀ ਵੀਰ ਨਾਲ ਸੰਪਰਕ ਜ਼ਰੂਰ ਕਰੋ।
ਹਾਂਜੀ।
ਨੂੰ ਇਹ ਆ ਵੀ ਮੈਂ ਆਪਣੀ ਮਿਹਨਤ ਦੇ ਨਾਲ ਸਭ ਕੁਝ ਕਰਾਂ, ਜਿੰਨਾ ਵੀ ਮਤਲਬ ਕਿ ਮੈਂ ਆਪਣੇ ਕੰਮ ਕਰ ਸਕਦਾ। ਚਲੋ ਚੱਕੀ ਦਾ ਕੰਮ ਹੈਗਾ ਤਾਂ ਭਾਰਾ ਵਾ, ਪਰ ਫਿਰ ਵੀ ਇਹਨਾਂ ਦੇ ਫਾਦਰ ਸਾਹਿਬ ਨਾਲ ਆਪਣੇ ਹੈਲਪ ਕਰ ਸਕਦੇ ਆ। ਤੇ ਮੱਪੀ ਭਾ, ਤੁਸੀਂ ਆਪਣੇ ਵੱਲੋਂ ਕੋਈ ਅਪੀਲ ਕਰਨਾ ਚਾਹੁੰਦੇ?
ਮੈਂ ਇਹ ਕਹਿੰਦਾ ਚੱਲ ਮੈਂ ਆਪਦਾ ਕੰਮ ਕਰਾਂ, ਮੈਨੂੰ ਸਕੂਨ ਆਉਣਾ ਆਪਦੀ ਮਿਹਨਤ 'ਚ।
ਹਾਂ।
ਅੱਗੇ ਇੱਕ ਮਹੀਨਾ ਲਾਇਆ ਸੀ ਸਟੋਰ 'ਚ, ਉੱਥੇ ਆ ਕੋਲਡ ਸਟੋਰ 'ਚ।
ਹੂੰ।
ਦਿੱਤਾ ਉਹਨੇ ਮੈਨੂੰ ਸੱਤ ਹਜ਼ਾਰ ਹੀ ਸੀਗਾ, ਮੈਨੂੰ ਸਕੂਨ ਆਇਆ ਵੀ ਉਹ ਸੱਤ ਹਜ਼ਾਰ ਨਾਲ।
ਸੱਤ ਹਜ਼ਾਰ ਦੇ ਵਿੱਚ ਵੀ ਬਰਕਤ ਸੀ।
ਹਾਂ,
ਹੂੰ। ਤੇ
ਉੱਦਾਂ ਵੀ ਦੇ ਦਿੰਦਾ ਸੀ ਮੈਨੂੰ ਚੱਲ ਕੋਲਡ ਸਟੋਰ ਵਾਲਾ ਪੈਸੇ, ਮਿਹਨਤ ਹੈਲਪ ਕਰਕੇ ਜਾਂਦਾ ਹੈਗਾ।
ਅੱਛਾ।
ਉੱਦਾਂ ਮੈਂ ਕਿਹਾ ਮੈਂ ਕਿਹਾ ਮੈਨੂੰ ਭਾਈ ਮੈਨੂੰ ਕੰਮ ਦੇ,
ਹੂੰ ਹੂੰ। ਹੂੰ ਹੂੰ।
ਹੁਣ ਮੈਨੂੰ ਕੰਮ ਦੇ। ਮੈਂ ਕਿਹਾ
ਤੇ ਚੱਕੀ ਵਾਸਤੇ ਕੋਈ ਦੁਕਾਨ ਵਗੈਰਾ ਦੇਖੀ ਹੋਈ ਤੁਸੀਂ?
ਹਾਂ, ਦੁਕਾਨ ਮੇਰੇ ਲਾਗੇ ਹੀ ਆ ਇੱਥੇ। ਉਹ ਦੋ ਦੁਕਾਨਾਂ ਲੈਣੀਆਂ ਪੈਣੀਆਂ ਮੈਨੂੰ, ਇੱਕ 'ਚ ਚੱਕੀ ਲਾਊਂਗਾ, ਇੱਕ 'ਚ ਮੈਂ ਦੂਜਾ ਉਹ ਰੱਖੂੰਗਾ ਦਾਣੇ ਆਪਦੇ।
ਅੱਛਾ। ਅੱਛਾ। ਅੱਛਾ ਅੱਛਾ।
ਹੂੰ।
ਬਸ ਇੱਕ ਹੁਣ ਪ੍ਰੋਬਲਮ ਟਰਾਂਸਫਾਰਮ ਦੀ ਆ ਪਹਿਲੀ ਤਾਂ ਹਨਾ।
ਟਰਾਂਸਫਾਰਮ ਦੀ ਆ, ਉਹ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਟਰਾਂਸਫਾਰਮ ਵੀ ਲੈਣਾ ਪਊਗਾ।
ਨਹੀਂ, ਟਰਾਂਸਫਾਰਮ ਤਾਂ ਮੈਂ ਉਦੋਂ ਪਤਾ ਕੀਤਾ ਨਾ, ਉਹ ਕਹਿੰਦੇ ਉਹਦੇ ਵਾਸਤੇ ਟਰਾਂਸਫਾਰਮ ਚਾਹੀਦਾ, ਕਿਉਂਕਿ ਚੱਕੀ ਦੀ ਮੋਟਰ ਦੇ ਹੋਰਸ ਪਾਵਰ ਜ਼ਿਆਦਾ ਹੁੰਦੇ ਮੇਰੇ ਖਿਆਲ ਨਾਲ।
ਹਾਂਜੀ ਹਾਂਜੀ ਹਾਂਜੀ।
ਬਾਕੀ ਹੁਣ ਸਿਕਿਉਰਿਟੀ ਦਾ ਆਪਾਂ ਨੂੰ ਤਾਂ ਪਤਾ ਨਹੀਂ, ਆਪਾਂ ਕਦੇ ਟਰਾਂਸਫਾਰਮ ਲਵਾਇਆ ਤਾਂ ਹੈ ਨਹੀਂਗਾ।
ਹਾਂਜੀ
ਬਾਕੀ ਚਲੋ ਜੇ ਕੋਈ ਭਰਾ ਇੰਨੀ ਹੈਲਪ ਕਰ ਸਕਦਾ ਜ਼ਰੂਰ ਕਰੇ, ਵੀਰ ਨੂੰ ਲੋੜ ਆ ਹਨਾ, ਵੀ ਵੀ ਤੁਹਾਡੇ ਇੰਨੇ ਕੁ ਸਹਿਯੋਗ ਨਾਲ ਵੀਰ ਦਾ ਕੰਮ ਵਧੀਆ ਚੱਲ ਸਕਦਾ ਤੇ ਆਪਣੇ ਪੈਰਾਂ 'ਤੇ ਖੜਾ ਹੋ ਸਕਦਾ ਦੁਬਾਰਾ। ਤੇ ਤੁਸੀਂ ਅਰਦਾਸ ਵੀ ਕਰੀਓ ਮੱਪੀ ਭਾ ਲਈ, ਤੇ ਪਲੀਜ਼ ਤੁਸੀਂ ਇੰਨਾ ਕੁ ਕੰਮ ਜ਼ਰੂਰ ਕਰਿਓ, ਕਿਉਂਕਿ ਵੀਰ ਨੂੰ ਬਹੁਤ ਲੋੜ ਆ।
ਹਾਂਜੀ ਹਾਂਜੀ। ਕਈ ਵਾਰੀ ਕਿਸੇ ਦੇ ਪਿੱਛੇ, ਕਿਸੇ ਦੀ ਅਰਦਾਸ 'ਤੇ ਕੰਮ ਦੇ ਪਿੱਛੇ ਕਿਸੇ ਦਾ ਕੰਮ ਅਰਦਾਸ ਚੱਲਦੀ ਹੁੰਦੀ ਹੈ।
ਹਾਂ, ਸਹੀ ਗੱਲ ਆ।
ਹਾਂਜੀ
ਹੂੰ, ਚਲੋ ਠੀਕ ਆ ਮੱਪੀ ਭਾ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ। ਠੀਕ ਹੈ ਜੀ, ਧੰਨਵਾਦ।
ਫਿਰ ਜਿੱਦਣ ਫਿਰ ਤੁਹਾਡਾ ਕੰਮ ਨੇਪਰੇ ਚੜ੍ਹ ਗਿਆ, ਫਿਰ ਆਪਾਂ ਉੱਦਣ ਜ਼ਰੂਰ ਧੰਨਵਾਦ ਕਰਾਂਗੇ ਸਾਰੇ ਵੀਰਾਂ ਦਾ ਹਨਾ।
ਹਾਂਜੀ ਹਾਂਜੀ, ਫਿਰ ਧੰਨਵਾਦ।
ਹਾਂ, ਠੀਕ ਆ ਮੱਪੀ ਭਾ।
ਧੰਨਵਾਦ ਕਰਨਾ ਤਾਂ ਜ਼ਰੂਰੀ ਹੈ।
ਹਾਂ।